ਅੱਜ ਜਲੰਧਰ ਰੂਰਲ ਪੁਲਿਸ ਨੂੰ ਬੜੀ ਅੱਛੀ ਸਫਲਤਾ ਮਿਲੀ ਹੈਗੀ ਹੈ। ਅਹ ਜਦੋਂ ਸੱਤ ਮੈਂਬਰ ਅਸੀਂ ਇੱਕ ਨੋਟੋਰੀਅਸ ਗੈਂਗ ਦੇ ਅਰੈਸਟ ਕੀਤੇ ਆ। ਸਾਡਾ ਇੱਕ ਆਪਰੇਸ਼ਨ ਜਿਹੜਾ ਮੈਡਮ ਐਸਪੀ ਇਨਵੈਸਟੀਗੇਸ਼ਨ ਜਸਰੂਪ ਬਾਠ, ਡੀਐਸਪੀ ਡੀ ਔਰ ਸੀਆਈਏ ਐਸਐਚਓ ਸਿਟੀ ਨਕੋਦਰ, ਇਹਨਾਂ ਨੇ ਇਹਨੂੰ ਅੰਜਾਮ ਤੱਕ ਪਹੁੰਚਾਇਆ ਇਸ ਟੀਮ ਨੇ, and Jasroop is leading from the front. ਇਹਨਾਂ ਨੇ ਸਾਰਾ ਇਹ ਆਪਰੇਸ਼ਨ ਕੀਤਾ ਹੈਗਾ। ਅਹ ਇਹਦੇ ਵਿੱਚ ਇਸ ਤਰੀਕੇ ਨਾਲ ਆ ਵੀ ਇੱਕ ਗੈਂਗ ਹੈਗਾ ਜਿਹਨੂੰ ਅਹ, ਅੰਕੁਸ਼ ਪਾਈਆ ਨਾਂ ਦਾ ਬੰਦਾ ਜਿਹੜਾ ਹੈਗਾ ਮੁੰਡਾ, ਉਹ ਆਪਰੇਟ ਕਰ ਰਿਹਾ ਸੀਗਾ ਔਰ ਇਹਦੇ ਜਿਹੜੇ ਆਲਰੇਡੀ ਸਬੰਧ ਹੈਗੇ ਆ ਬੜੇ ਨੋਟੋਰੀਅਸ ਗੈਂਗਸਟਰ ਜਿਹੜੇ ਕਈ ਬਾਹਰ ਵੀ ਬੈਠੇ ਹੈਗੇ ਆ, ਗੋਲਡੀ ਬਰਾੜ, ਵਿਕਰਮ ਬਰਾੜ ਉਹ ਜੇਲ੍ਹ 'ਚ ਹੈਗਾ, ਰਵੀ ਬਲਾਚੌਰੀਆ, ਉਸ ਟਾਈਪ ਦੇ ਗੈਂਗਸਟਰਸ ਨੂੰ ਇਹ ਲੌਜਿਸਟਿਕ ਸਪੋਰਟ ਦਿੰਦਾ ਰਿਹਾ ਪਹਿਲਾਂ ਵੀ। ਕਦੀ ਉਹਨਾਂ ਦੇ ਵੈਪਨ ਸੰਭਾਲਦਾ ਸੀ, ਕਦੀ ਉਹਨਾਂ ਦੇ ਕਹੇ ਤੇ ਬੰਦਿਆਂ ਨੂੰ ਸ਼ੈਲਟਰ ਦਿੰਦਾ ਸੀ। ਹੁਣ ਇਸ ਬੰਦੇ ਨੇ ਉਹ ਜਦੋਂ ਉਹ ਜੇਲ੍ਹ 'ਚ ਚਲੇ ਗਏ, ਪੁਲਿਸ ਦਾ ਗ੍ਰਿਪ ਟਾਈਟ ਹੋ ਗਿਆ ਉਹਨਾਂ ਦੇ ਉੱਪਰ, ਤੇ ਇਸ ਬੰਦੇ ਨੂੰ ਨੈਕਸਟ ਜ਼ਿੰਮੇਵਾਰੀ ਮਿਲੀ ਵੀ ਤੂੰ ਹੁਣ ਸਾਡੇ ਅਗਲੇ ਜਿਹੜੇ ਆਪਰੇਸ਼ਨ ਹੈਗੇ ਉਹ ਤੂੰ ਪਲਾਨ ਕਰ। ਇਹਨੇ ਆਪਣੇ ਨਾਲ ਚਾਰ ਪੰਜ ਬੰਦੇ ਹੋਰ ਮਿਲਾ ਲਏ, ਨਵੇਂ ਮੁੰਡੇ, ਔਰ ਉਸ ਤੋਂ ਬਾਅਦ ਜੋ ਇਹਨਾਂ ਦਾ ਪਲਾਨ ਸੀਗਾ ਉਹ ਬੜਾ ਖਤਰਨਾਕ ਸੀਗਾ। ਦੋ ਮਰਡਰ ਇਹ ਹੁਸ਼ਿਆਰਪੁਰ ਦੇ ਵਿੱਚ ਗੈਂਗ ਰਾਈਵਲਰੀ 'ਚ ਪਲਾਨ ਕਰ ਰਹੇ ਸੀਗੇ ਔਰ ਦੋ ਮਰਡਰ ਇਹ ਸਾਡੇ ਇਲਾਕੇ 'ਚ ਕਰ ਰਹੇ ਸੀ ਪਲਾਨ, ਇੱਕ ਨਕੋਦਰ ਔਰ ਇੱਕ ਮਹਿਤਪੁਰ ਦੇ ਵਿੱਚ। ਚਾਰ ਟਾਰਗੇਟ ਸੀਗੇ ਇਹਨਾਂ ਨੂੰ ਮਿਲੇ ਹੋਏ, ਜਿਹਦੇ ਕਰਕੇ ਵੈਪਨ ਇਹਨਾਂ ਨੂੰ ਪ੍ਰੋਵਾਈਡ ਕਰਵਾਏ ਗਏ ਜਿਹੜੇ ਅਸ- ਅਸੀਂ ਰਿਕਵਰ ਕੀਤੇ ਹੈਗੇ ਆ, ਜਿਨ੍ਹਾਂ 'ਚ ਦੋ ਤੀਹ ਬੋਰ ਦੇ ਪਿਸਟਲਸ ਹੈਗੇ ਆ, ਇੱਕ ਬੱਤੀ ਬੋਰ ਦਾ ਪਿਸਟਲ ਹੈਗਾ ਔਰ ਇੱਕ ਤਿੰਨ ਸੌ ਪੰਦਰਾਂ ਬੋਰ ਦਾ ਰਿਵਾਲਵਰ ਹੈਗਾ। ਅਹ ਇਹਨਾਂ ਨੇ ਕੱਲ ਪੰਜ ਬੰਦੇ ਸਾਡੀ ਟੀਮ ਨੇ ਅਰੈਸਟ ਕਰ ਲਏ ਸੀ ਲੇਟ ਨਾਈਟ। ਦੋ ਬੰਦੇ ਜਦੋਂ ਇੱਕ ਕਾਰ ਆਈ ਹੈ ਵਾਈਟ ਕਲਰ ਦੀ ਵੈਨਿਊ ਕਾਰ ਹੈਗੀ ਆ, ਜਿਹਦੇ ਵਿੱਚੋਂ ਇਹਨਾਂ ਨੇ ਬੰਦੇ ਅਰੈਸਟ ਕੀਤੇ। ਫਰਦਰ ਇਨਵੈਸਟੀਗੇਸ਼ਨ 'ਚ ਜਿਹੜਾ ਕਾਰ ਦਾ ਓਨਰ ਸੀਗਾ ਉਹ ਵੀ ਅਰੈਸਟ ਕਰ ਲਿਆ। Now I am naming all the seven persons. Ankush Sabharwal alias Bhaiya ਜਿਹੜਾ ਹੈਗਾ ਉਹ ਇਹਦਾ ਕਿੰਗਪਿਨ ਹੈਗਾ, ਅਹ ਨਕੋਦਰ ਦਾ ਰਹਿਣ ਵਾਲਾ ਹੈਗਾ। Next is Pankaj Sabharwal alias Panku, ਇਹ ਵੀ ਰਿਸ਼ੀ ਨਗਰ ਨਕੋਦਰ ਦਾ ਰਹਿਣ ਵਾਲਾ ਹੈਗਾ। Next is Vishal Sabharwal alias Banthu, ਇਹ ਵੀ ਨਕੋਦਰ ਦਾ ਰਹਿਣ ਵਾਲਾ। Next is Harmanpreet Singh alias Harman, ਇਹ ਨਕੋਦਰ ਦਾ ਰਹਿਣ ਵਾਲਾ ਹੈ। ਜਸਕਰਨ ਸਿੰਘ ਪੁਰੇਵਾਲ, ਇਹਨੂੰ ਜੱਸਾ ਜੱਸਾ ਵੀ ਕਹਿੰਦੇ ਹੈਗੇ ਆ, ਇਹ ਵੀ ਨਕੋਦਰ ਦਾ ਰਹਿਣ ਵਾਲਾ। ਜਿਹੜਾ ਸਾਡਾ ਇਹਦੇ ਵਿੱਚ ਨੈਕਸਟ ਐਂਗਲ ਹੈਗਾ ਉਹ ਇਹ ਹੈਗਾ ਵੀ ਇਹਦੇ ਵਿੱਚ ਅਸੀਂ ਇੱਕ ਆਪਣਾ ਕਨਸਟੇਬਲ ਵੀ ਅਰੈਸਟ ਕੀਤਾ, ਅਹ ਜਿਹਦਾ ਨਾਮ ਹੈਗਾ ਆਰੀਅਨ ਸਿੰਘ।
ਕੀ ਨਾਮ ਸਰ?
ਆਰੀਅਨ ਸਿੰਘ ਜੀ।
Where was he posted?
ਇਹ ਸਦਰ ਨਕੋਦਰ ਦੇ ਵਿੱਚ ਪੋਸਟਡ ਸੀਗਾ, ਪੁਲਿਸ ਸਟੇਸ਼ਨ ਸਦਰ ਨਕੋਦਰ ਦੇ ਵਿੱਚ, ਔਰ ਪਿਛਲੇ ਡੇਢ ਮਹੀਨੇ ਤੋਂ ਇਹ ਡਿਊਟੀ ਤੋਂ ਐਬਸੈਂਟ ਚੱਲ ਰਿਹਾ ਸੀਗਾ। ਇਹ ਡੇਢ ਮਹੀਨੇ ਤੋਂ ਇਸ ਗੈਂਗ ਨਾਲ ਰਲ ਗਿਆ ਸੀਗਾ ਔਰ ਹੁਣ ਤੱਕ ਦੀ ਜਿੰਨੀ ਪ੍ਰੀਲਿਮਿਨਰੀ ਸਾਡੀ ਇਨਵੈਸਟੀਗੇਸ਼ਨ ਹੈਗੀ ਆ, ਇੰਟਰੋਗੇਸ਼ਨ ਹੈਗੀ ਆ, ਉਹਦੇ ਵਿੱਚ ਇਹ ਪਤਾ ਲੱਗਿਆ ਵੀ ਇਹ ਬੰਦਾ ਇਹਨਾਂ ਦਾ ਜਿਹੜਾ ਲੌਜਿਸਟਿਕ ਪਾਰਟ ਹੈਗਾ, ਵੀ ਕਿਸੇ ਬੰਦੇ ਨੂੰ ਇੱਧਰ ਉੱਧਰ ਕਰਨਾ ਜਾਂ ਪੁਲਿਸ ਦੀ ਕੋਈ ਇਨਫੋਰਮੇਸ਼ਨ ਉਹਨੂੰ ਲੀਕੇਜ ਕਰਦਾ ਸੀਗਾ ਔਰ ਇਹਨਾਂ ਦੀ ਹੈਲਪ ਕਰਦਾ ਸੀ। ਇਹਨੂੰ ਵੀ ਅਰੈਸਟ ਕਰ ਲਿਆ ਗਿਆ। ਜਿਹੜਾ ਕਾਰ ਜਿਹੜੀ ਜਿਹੜਾ ਬੰਦੇ ਦੀ ਸੀਗੀ, ਉਹਨੂੰ ਵੀ ਅਰੈਸਟ ਕੀਤਾ ਗਿਆ ਔਰ ਜਿਹੜੇ ਹੱਲੇ ਦੋ ਤਿੰਨ ਬੰਦੇ ਹੋਰ ਸਾਡੇ ਇਸ ਮੋਡਿਊਲ ਦੇ ਪਾਰਟ ਨੇ, ਉਹ ਹੱਲੇ ਅਰੈਸਟ ਕਰਨ ਵਾਲੇ ਨੇ। ਟੀਮਸ ਜਿਹੜੀਆਂ ਆਲਰੇਡੀ ਉਹਨਾਂ ਦਾ ਪਿੱਛਾ ਕਰ ਰਹੀਆਂ ਔਰ ਵੀ ਆਰ ਹੋਪਫੁਲ ਅਸੀਂ ਉਹਨਾਂ ਨੂੰ ਜਲਦੀ ਅਰੈਸਟ ਕਰ ਲਾਂਗੇ। ਉਹਨਾਂ ਦੇ ਵਿੱਚ ਇੱਕ ਕਰਨ ਸੱਭਰਵਾਲ ਹੈਗਾ ਜਿਹੜਾ ਨਹੀਂ ਫੜ ਹੋਇਆ, ਇੱਕ ਦਲਵੀਰ ਏਲੀਅਸ ਭੋਲਾ ਹੈਗਾ, ਇਹਨੂੰ ਏਲੀਅਸ ਲੰਗੜਾ ਵੀ ਕਹਿੰਦੇ ਆ, ਇਹ ਵੀ ਹਲੇ ਤੱਕ ਫਰਾਰ ਹੈਗਾ। ਇੱਕ ਦਿੱਬੂ ਹੈਗਾ ਹੁਸ਼ਿਆਰਪੁਰ ਦਾ, ਉਹ ਵੀ ਹਲੇ ਤੱਕ ਅਰੈਸਟ ਨਹੀਂ ਹੋਇਆ। ਸੋ ਜਿਹੜਾ ਇਹ ਇਹਨਾਂ ਤੋਂ ਇਹਨਾਂ ਨੇ ਇੱਕ ਹਜ਼ਾਰ ਇੰਟੌਕਸੀਕੈਂਟ ਟੈਬਲੇਟਸ ਜਿਹੜੀਆਂ ਹੈਗੀਆਂ, ਜਿਹੜੀਆਂ ਨਸ਼ੇ ਦੀਆਂ ਗੋਲੀਆਂ ਕਹਿ ਦਿੰਦੇ ਹਾਂ ਅਸੀਂ ਪੰਜਾਬੀ 'ਚ, ਉਹ ਵੀ ਰਿਕਵਰ ਕੀਤੀਆਂ ਔਰ ਇਹ ਕਾਫੀ ਭਾਰੀ ਮਾਤਰਾ ਹੈਗੀ ਆ, ਕਮਰਸ਼ੀਅਲ ਕੁਆਂਟੀਟੀ ਹੈਗੀ ਆ। ਜਿਹੜੇ ਵੈਪਨਸ ਇਹਨਾਂ ਨੂੰ ਮਿਲੇ ਹੈਗੇ ਆ, ਜਿਹੜਾ ਨਾਰਕੋਟਿਕਸ ਇਹਨਾਂ ਨੂੰ ਮਿਲਿਆ ਹੈਗਾ, ਉਹਦੀ ਇਨਵੈਸਟੀਗੇਸ਼ਨ ਹੁਣ ਅਸੀਂ ਰਿਮਾਂਡ ਲੈ ਕੇ ਕਰਾਂਗੇ ਵੀ ਉਹ ਇਹਨਾਂ ਦਾ ਟੋਟਲ ਕੀ ਸੀਗਾ ਪਲਾਨ ਔਰ ਕਿੱਦਾਂ ਕਿੱਦਾਂ ਇਹਨਾਂ ਨੂੰ ਮਿਲਿਆ ਸਾਰਾ। ਉਹਦੇ ਲਈ ਮੈਡਮ ਜਸਰੂਪ ਦੇ ਵਿੱਚ ਟੀਮ ਆਲਰੇਡੀ ਕੰਮ ਕਰ ਰਹੀ ਹੈਗੀ ਇਹਨਾਂ ਦੀ।
Sir, narcotics ਕਿੰਨੇ ਮਿਲੇ?
ਇਹ ਰੁਪਏ ਇਹ ਇੱਕ ਹਜ਼ਾਰ ਟੈਬਲੇਟਸ ਹੈਗੀਆਂ ਮੈਡਮ।
ਨਾਰਕੋਟਿਕਸ ਕਿੰਨੇ ਮਿਲੇ?
ਇਹ ਜਿਹੜਾ ਕਾਰ ਦਾ ਵੈਨਿਊ ਕਾਰ ਦਾ ਓਨਰ ਸੀਗਾ, ਇਹਦਾ ਨਾਮ ਰੁਪੇਸ਼ ਹੈਗਾ। ਇਹ ਇਹਨਾਂ ਨੂੰ ਘਰ ਘੁਰ ਜਦੋਂ ਲੁਕਣ ਨੂੰ ਟਿਕਾਣੇ ਚਾਹੀਦੇ ਸੀਗੇ ਔਰ ਜਿਹੜੀ ਇਹਨਾਂ ਦੀ ਵੈਪਨ ਦੀ ਸਟੋਰੇਜ ਸੀਗੀ, ਜਦੋਂ ਇਹਨਾਂ ਨੇ ਰੱਖਣੇ ਹੁੰਦੇ ਸੀ ਹਥਿਆਰ, ਉਹ ਪ੍ਰੋਵਾਈਡ ਕਰਦਾ ਸੀਗਾ ਇਹਨਾਂ ਨੂੰ। ਜਿਹੜਾ ਡਿੱਬੂ ਹੈਗਾ ਹੁਸ਼ਿਆਰਪੁਰ ਦਾ, ਉਹ ਇਹਨਾਂ ਨੂੰ ਇਹ ਵਾਲੇ ਡਰੱਗ ਸਪਲਾਈ ਕਰਦਾ ਸੀ ਅੱਗੇ ਰੀਸੇਲ ਕਰਨ ਲਈ ਔਰ Dibbu is still at large, ਉਹ ਹੱਲੇ ਫੜਨ ਵਾਲਾ ਪਿਆ ਹੈਗਾ। ਜਿਹੜਾ ਅੰਕੁਸ਼ ਹੈਗਾ, ਇਹਦਾ ਓਵਰਸੀਜ਼ ਜਿਹੜਾ ਕ੍ਰਿਮੀਨਲ ਇੱਕ ਲਵਪ੍ਰੀਤ ਸਿੰਘ ਏਲੀਅਸ ਲਾਡੀ ਹੈਗਾ। ਇਹ ਜਿਹੜਾ ਲਵਪ੍ਰੀਤ ਲਾਡੀ ਹੈਗਾ, ਇੱਕ ਜੇਲ੍ਹ ਦੇ ਵਿੱਚ ਗੈਂਗਸਟਰ ਹੈਗਾ ਰਵੀ ਬਲਾਚੌਰੀਆ, ਉਹਦੇ ਕਾਫੀ ਕ੍ਰਿਮੀਨਲ ਕੇਸਿਸ ਹੈਗੇ ਉਹਦੇ ਅਗੇਂਸਟ, ਉਹਦਾ ਇਹ ਪਾਰਟਨਰ ਹੈਗਾ, ਉਹਦੇ ਨਾਲ ਦਾ ਹੈਗਾ ਰਵੀ ਬਲਾਚੌਰੀਆ। ਜਿਹੜਾ ਬਾਹਰ ਬੈਠਾ ਲਾਡੀ ਹੈਗਾ, ਇਹਦੇ ਥਰੂ ਹੁਣ ਆਪਣਾ ਆਪਰੇਸ਼ਨ ਜਿਹੜਾ ਅਗਲਾ ਆਪਰੇਟ ਕਰਨਾ ਚਾਹੁੰਦਾ ਸੀ, ਜਿਹਦੇ ਲਈ ਇਹ 'ਚ ਅੰਕੁਸ਼ ਦੀ ਡਿਊਟੀ ਲਗਾਈ ਗਈ ਸੀ ਵੀ ਤੂੰ ਆਪਣੇ ਨਾਲ ਬੰਦੇ ਹੋਰ ਇਕੱਠੇ ਕਰਕੇ ਸਾਰਾ ਕੰਮ ਕਰਵਾ, ਜਿਹਦੇ ਲਈ ਇਹਨੂੰ ਵੈਪਨਸ ਵਗੈਰਾ ਜਿਹੜੇ ਹੈਗੇ ਆ ਇਹ ਪ੍ਰੋਵਾਈਡ ਕਰਾਏ ਗਏ ਸੀ।
ਔਰ ਇਸ ਕੈਚ ਦੇ ਨਾਲ ਰਿਕਵਰੀਜ਼ ਹੀ ਨਹੀਂ ਹੋਈਆਂ, ਜਦ ਕਿ ਬਾਕੀ ਤਿੰਨ ਚਾਰ ਜਿਹੜੀਆਂ ਕੀਮਤੀ ਜਾਨਾਂ ਉਹ ਵੀ ਪੁਲਿਸ ਨੇ ਬਚਾਈਆਂ ਹੈਗੀਆਂ। ਜਿਹੜੇ ਇਹਨਾਂ ਦੇ ਟਾਰਗੇਟ ਤੇ ਸੀਗੇ, ਇਹਨਾਂ ਵੈਪਨਸ ਦੇ ਨਾਲ ਇਹਨਾਂ ਨੇ ਉਹਨਾਂ ਨੂੰ ਕਤਲ ਕਰਨ ਦੀ ਯੋਜਨਾ ਬਣਾਈ ਸੀ। ਬੈਂਕ ਲੁੱਟਣ ਦੀ ਵੀ ਇਹਨਾਂ ਨੇ ਪਲਾਨ ਕੀਤਾ ਸੀਗਾ ਵੀ ਅਸੀਂ ਬੈਂਕ ਵੀ ਲੁੱਟਾਂਗੇ, ਉਹ ਵੀ ਫੋਇਲ ਕੀਤਾ ਗਿਆ ਇਹਦੇ ਨਾਲ। ਔਰ I am really impressed with the working of our team, ਜਿਨ੍ਹਾਂ ਨੇ ਇੰਨੀ ਜਲਦੀ ਜਲਦੀ ਐਡੇ ਵੱਡੇ ਗਰੁੱਪ ਨੂੰ ਜਿਹੜਾ ਹੈਗਾ ਅਨਕਵਰ ਕੀਤਾ ਔਰ ਇੱਕ ਜਿਹੜੀ ਬਲੱਡੀ ਗੈਂਗ ਵਾਰ ਹੈਗਾ ਉਹਨੂੰ ਰੋਕਿਆ।
ਸਰ, ਅੰਕੁਸ਼
ਸਰ, ਜਿਹੜੇ ਮਰਡਰ
ਜੀ ਜੀ।
ਅੰਕ ਗੈਂਗ ਲੀਡਰ ਹੈ, ਇਹ ਗੋਲਡੀ ਬਰਾੜ ਐਂਡ ਬਾਕੀ ਜਿੰਨੇ ਗੈਂਗਸਟਰ ਇਹਨਾਂ ਸੰਪਰਕ ਚ ਕਿੱਦਾਂ ਹੈ?
ਇਹ ਹਾਂਜੀ, ਜਦੋਂ ਪਹਿਲਾਂ ਇੱਕ ਵਿਕਰਮ ਬਰਾੜ ਗੈਂਗਸਟਰ ਸੀਗਾ ਜੀ, ਤੁਹਾਨੂੰ ਥੋੜਾ ਪਤਾ ਹੋਵੇ ਬੈਕਗ੍ਰਾਉਂਡ, ਉਹ ਵੀ ਆਲਮੋਸਟ ਉਹਦੇ ਹੀ ਕੈਲੀਬਰ ਦਾ ਬੰਦਾ ਹੈਗਾ ਗੋਲਡੀ ਬਰਾੜ ਦਾ।
ਹਾਂਜੀ ਜੀ ਜੀ
He is in jail now. ਉਹ ਕਿਸੇ ਟਾਈਮ ਇੱਥੇ ਰਹਿੰਦਾ ਹੁੰਦਾ ਸੀ ਨਕੋਦਰ ਤੇ ਉਹਦਾ ਐਸੋਸੀਏਟ ਸੀਗਾ ਜਿਹੜਾ ਅੰਕੁਸ਼ ਹੈਗਾ।
ਉਹਨਾਂ ਤੇ ਹੁਣ ਵੀ ਉਹਦੇ ਐਂਡ ਸੀਗਾ ਗੋਲਡੀ ਬਰਾੜ ਉਹਦੇ
ਜੀ, ਹੁਣ ਵੀ ਉਹ ਇਹਨੂੰ ਦੁਬਾਰਾ ਆਪਰੇਟ ਕਰ ਰਹੇ ਸੀਗੇ ਵੀ ਇਹ ਬਾਹਰ ਸੀਗਾ ਤੇ ਗੋਲਡੀ, ਵਿਕਰਮ ਐਂਡ ਗੋਲਡੀ ਜਿਹੜੇ ਸੀਗੇ ਉਹ ਇਹਨੂੰ ਆਪਰੇਟ ਕਰ ਰਹੇ ਸੀ।
ਆਪਣੇ ਜਿਹੜੇ ਚਾਰ ਬੰਦੇ ਜਿਨ੍ਹਾਂ ਤੋਂ ਕੋਲ ਹੈ ਮਤਲਬ ਕਿ ਦਸ ਫਿਰੌਤੀ ਲੈਣ ਲਈ ਜਾਂ ਰੰਗਦਾਰੀ ਜਾਂ ਜਿਹਨਾਂ ਨੂੰ ਮਾਰਨਾ ਸੀ, ਇਹਨਾਂ ਕੋ ਕਿਸ ਚੀਜ਼ ਦੀ ਅਹ, ਰੰਗਦਾਰੀ ਲੈ ਰਿਹਾ ਸੀਗਾ ਜਾਂ ਇਹਨਾਂ ਨੂੰ ਕਿਸ ਚੀਜ਼ ਲਈ ਮਰਡਰ ਮਰਡਰ ਕਰਨਾ ਸੀ?
ਜੀ,
ਟਾਰਗੇਟ ਕਿਲਿੰਗ ਸੀ ਜਾਂ ਆਪਸ ਵਿੱਚ ਕੋਈ ਗੈਂਗ ਵਾਰ ਸੀ?
ਟਾਰਗੇਟ ਕਿਲਿੰਗ ਸੀ ਕੀ
ਗੈਂਗ ਗੈਂਗ ਰਾਈਵਲ ਸੀਗੇ।
Sir
gang rival ਸੀ?
ਹਾਂਜੀ ਜੀ ਜੀ।
ਚਾਰੋਂ, ਇਹ ਚਾਰੋਂ ਜਿੰਨੇ ਮਰਡਰ ਕਰਨੇ
sir
ਕੌਣ ਨੇ ਸਰ ਇਹ ਬੰਦੇ? Have they been identified?
ਇਹ ਹੁਣ ਆਪਾਂ ਉਹਨਾਂ ਦੀ ਆਇਡੈਂਟੀਟੀ ਨਾ ਕਰੀਏ reveal, but basically they are, ਇਹਨਾਂ ਦੇ ਮੁਤਾਬਕ ਉਹ ਆਪੋਜ਼ਿਟ ਗੈਂਗ ਦੇ ਮੈਂਬਰ ਸੀਗੇ।
ਆਪੋਜ਼ਿਟ ਗੈਂਗ,
ਹਾਂਜੀ ਹਾਂਜੀ
ਇਹਨਾਂ ਦੇ ਏ ਕੈਟੇਗਰੀ
ਉਹ ਵੀ ਉਹ ਵੀ ਬਾਹਰੋਂ ਆਪਰੇਟ ਹੋ ਰਿਹਾ।
ਜੀ ਜੀ
ਏ ਕੈਟੇਗਰੀ ਗੈਂਗ ਦੇ।
ਸਰ ਅੰਕ ਸਰ, ਅੰਕੁਸ਼, ਪੰਕਜ, ਵਿਸ਼ਾਲ ਆਪਸ 'ਚ ਭੈਣ ਭਰਾ ਨੇ ਸਾਰੇ, ਚਾਚੇ ਤਾਏ ਦੇ ਨੇ, ਕੌਣ ਨੇ?
ਯੈਸ।
ਸੱਭਰਵਾਲ ਸਾਰਿਆਂ ਦੀ ਬਹੁਤ ਹੋਈ ਹੈ।
ਹਾਂ, ਇਹ ਲਿਖਿਆ ਸੱਭਰਵਾਲ ਹੀ ਆ, but I will check and tell you, ਮੈਨੂੰ ਪੁੱਛਣਾ ਪੈਣਾ ਇਹਦੇ ਬਾਰੇ। ਇਹ ਹੈਗੇ ਕਿੱਦਾਂ ਹੈਗੇ?
ਸਰ, ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਹਨਾਂ ਤੇ?
ਹਾਂਜੀ, ਚਾਚੇ ਤਾਏ ਦੇ ਮੁੰਡੇ ਨੇ ਤਿੰਨ।
ਚਾਚੇ ਤਾਏ ਦੇ ਮੁੰਡੇ, ਚਾਚੇ ਤਾਏ ਦੇ ਮੁੰਡੇ, ਚਾਚੇ ਤਾਏ ਦੇ ਮੁੰਡੇ।
Sir,
ਚਾਚੇ ਤਾਏ ਦੇ ਮੁੰਡੇ
ਹਾਂਜੀ,
was there any involvement of Goldie Brar or Vikram Brar in the present operation that they were planning?
ਨੇ।
Sorry.
ਜਿਹੜਾ ਹੁਣ ਆਪਰੇਸ਼ਨ ਪਲਾਨ ਕਰ ਰਹੇ ਸੀ, ਉਹਦੇ ਵਿੱਚ ਗੋਲਡੀ ਜਾਂ ਵਿਕਰਮ ਬਰਾੜ ਦੀ ਪ੍ਰੈਜ਼ੈਂਟਲੀ ਕੋਈ ਇਨਵੋਲਵਮੈਂਟ ਸੀਗੀ?
ਹਾਂਜੀ ਹਾਂਜੀ, ਡੈਫੀਨਿਟ ਇਨਵੋਲਵਮੈਂਟ ਸੀਗੀ ਔਰ ਅਸੀਂ ਉਹ ਸਾਰੀ ਚੈੱਕ ਕਰ ਰਹੇ ਹੈਗੇ ਹਾਂ ਕਿਸ ਲੈਵਲ ਤੱਕ ਸੀਗੀ।
ਸਰ, ਇੱਕ ਚੀਜ਼ ਹੋਰ ਵੀ ਜਾਣਨਾ ਚਾਹਾਂ।
ਰਵੀ ਬਲਾਚੌਰੀਆ ਦੀ ਸਾਹਮਣੇ ਪੁਖਤਾ ਇਨਵੋਲਵਮੈਂਟ ਸਾਹਮਣੇ ਆਈ ਹੈ ਤੇ ਜਿਹੜਾ Vikram
In what capa- like what what was the involvement?
Involvement ਵੀ ਦੂਜੇ ਬੰਦੇ ਨੂੰ ਟਾਰਗੇਟ ਕਰਨਾ, ਦੂਜੇ ਗਰੁੱਪ ਨੂੰ।
ਨਹੀਂ, ਇਹ Goldy,
ਅੱਛਾ, they were targeting him at the behest of Ravi Balachauriya.
Yes.
ਇਹ ਉਹਨਾਂ ਦੀ ਗੋਲਡੀ ਬਰਾੜ ਐਂਡ ਉਹਨਾਂ ਪਾਰਟੀ ਦੇ ਕਹਿਣ ਦੇ ਉੱਤੇ ਇਹਨਾਂ ਨੂੰ ਮਰਡਰ ਕਰਨ ਆਏ ਸੀਗੇ ਜਾਂ ਇਹਨਾਂ ਨੇ ਆਪਣਾ ਕੋਈ ਪਰਸਨਲ ਗੈਂਗ ਵਾਰ ਇਹਨਾਂ ਦੀ ਇਹ ਬਾਹਰੋਂ
ਸਰ, ਇੱਕ ਚੀਜ਼ ਹੋਰ।
ਨਹੀਂ, ਉਹਨਾਂ ਉਹਨਾਂ ਦੇ ਸਾਰੇ ਜਿਹੜੇ ਪਿੱਛੇ ਆਪਰੇਟਰਸ ਨੇ ਇਹਨਾਂ ਦੇ, ਉਹਨਾਂ ਦੇ ਉਹ ਆਪਰੇਟ ਕਰ ਰਹੇ ਸੀ, ਅੱਗੇ ਕੰਮ ਕਰ ਰਹੇ ਸੀ।
ਗਏ
They are foot soldier of those persons.
sir, ਇੱਕ ਚੀਜ਼ ਹੋਰ ਵੀ ਕਲੀਅਰ ਕਰਨਾ ਅ, ਅਸੀਂ ਚਾਹੁੰਦੇ ਹਾਂ ਕਿ ਡੇਢ ਮਹੀਨੇ ਤੋਂ ਆਰਿਅਨ ਸਿੰਘ ਜਿਹੜਾ ਕਿ ਡਿਊਟੀ ਤੇ ਨਹੀਂ ਸੀਗਾ, ਕਦੋਂ ਤੋਂ ਸਰ ਇਹ ਪੰਜਾਬ ਪੁਲਿਸ ਦੀ ਨੌਕਰੀ 'ਚ ਹੈ ਤੇ ਇੱਕ ਕੋਈ ਤੁਹਾਨੂੰ ਟਿਪ ਆਫ ਕਿਸ ਤਰੀਕੇ ਨਾਲ ਗੈਂਗਸਟਰਸ ਤੋਂ ਅੱਗੇ ਪਤਾ ਲੱਗਿਆ ਇਨ ਟੱਚ ਨਹੀਂ ਸੀਗਾ?
ਜੀ। ਕਿੰਨਾ ਕਦੋਂ ਦਾ ਇਹ ਭਰਤੀ ਹੋਇਆ ਜੀ? ਹਾਂਜੀ, ਵੀਹ ਸੌ ਵੀਹ ਦਾ ਇਹ ਕਨਸਟੇਬਲ ਭਰਤੀ ਹੈਗਾ।
ਵੀਹ ਦਾ ਮਤਲਬ ਕਿ ਨਵੀਂ ਤਾਜ਼ੀ ਭਰਤੀ ਹੈ।
ਹਾਂਜੀ ਹਾਂਜੀ, ਮਤਲਬ ਕਿ ਮੇਰਾ ਖਿਆਲ ਚਾਰ ਸਾਲ ਹੀ ਹੋਏ ਆ ਔਰ ਇਹ ਇਸ ਮਾੜੇ ਕੰਮ 'ਚ ਪੈ ਗਿਆ। ਬਟ ਦੇਖੋ, ਗੱਲ ਇਹ ਹੈ ਵੀ ਸਾਰਾ ਗੈਂਗ ਆਲਮੋਸਟ ਨਕੋਦਰ ਦਾ ਹੈ, ਸਿਟੀ ਨਕੋਦਰ ਦਾ, ਔਰ ਇਹ ਸਦਰ ਨਕੋਦਰ ਦੇ ਵਿੱਚ ਹੀ ਡਿਊਟੀ ਕਰ ਰਿਹਾ ਸੀਗਾ।
ਐਸਟੈਬਲਿਸ਼ ਕਿੱਦਾਂ ਹੋਇਆ ਸਰ ਇਹ ਨਾਲ? ਹਾਂ।
ਇਹ ਔਨ ਡਿਊਟੀ ਸਰ ਇਹਨੂੰ ਇਹ, ਕਰ ਰਹੇ ਸੀ ਨਾਲ?
ਨਹੀਂ, ਹੀ ਵਾਸ ਐਬਸੈਂਟ ਡੇਢ ਮਹੀਨੇ ਤੋਂ।
ਐਬਸੈਂਟ ਵੀ ਐਬਸੈਂਟ ਸੀਗਾ, ਬਟ ਔਨ ਡਿਊਟੀ ਸੀਗਾ ਕਿ ਨੌਕਰੀ ਤੇ ਸੀਗਾ?
ਹਾਂਜੀ ਹਾਂਜੀ ਨੌਕਰੀ 'ਚ ਸੀਗਾ।
ਨੌਕਰੀ ਸੀਗਾ।
ਹੁਣ ਅਸੀਂ ਅਰੈਸਟ ਕੀਤਾ, ਹੁਣ ਇਹਨੂੰ ਡਿਸਮਿਸ ਕਰਾਂਗੇ ਡਿਊ ਪ੍ਰੋਸੀਜਰ, ਜਿਹੜਾ ਪ੍ਰੋਸੀਜਰ ਅਡਾਪਟ ਕਰਕੇ।
ਇਹਦੀ ਬੈਕਗ੍ਰਾਉਂਡ ਬੈਕਗ੍ਰਾਉਂਡ ਕੀ ਸਰ ਇਹਦੀ ਫੈਮਿਲੀ ਦੀ? ਕੋਈ ਫੈਮਿਲੀ ਮੈਂਬਰ ਵੀ ਅੱਗੇ ਕੋਈ ਪੁਲਿਸ 'ਚ ਸੀਗਾ ਜਾਂ ਫਿਰ ਇਹ ਪਹਿਲੇ ਹੀ ਆਪ ਹੀ ਭਰਤੀ ਹੋਇਆ?
ਇਹਦੇ ਫਾਦਰ ਦੀ ਡੀਐਸਪੀ ਸਾਹਿਬ ਦੱਸ ਰਹੇ ਨੇ ਵੀ ਡੈਥ ਹੋ ਗਈ ਸੀਗੀ, ਉਹ ਵੀ ਪੁਲਿਸਮੈਨ ਸੀਗੇ, ਪ੍ਰਾਇੋਰਟੀ ਤੇ ਭਰਤੀ ਹੋਏ ਸੀ।
ਕਿਸ ਪੋਸਟ ਤੇ?
ਕਿਹੜੇ ਪੋਸਟ ਤੇ ਸੀ? ਕਨਸਟੇਬਲ ਹੀ ਸੀਗੇ।
Sir,
constable.
ਤਰਸ ਦੇ ਆਧਾਰ ਤੇ ਨੌਕਰੀ ਮਿਲੀ।
responsible ਦੀ ਇਨਵੋਲਵਮੈਂਟ ਇਸ ਗੈਂਗ ਦੇ ਬਸਟ ਹੋਣ ਤੋਂ ਬਾਅਦ ਸਾਹਮਣੇ ਆਈ ਹੈ?
ਹਾਂਜੀ, ਪਹਿਲਾਂ ਪੰਜ ਬੰਦੇ ਕੱਲ ਅਰੈਸਟ ਕੀਤੇ, ਉਸ ਤੋਂ ਬਾਅਦ ਇਨਵੋਲਵਮੈਂਟ ਸਾਹਮਣੇ ਆਈ।
When he was absent for one and a half months, didn't his superiors doubt that what is wrong with this guy?
ਜਿਹੜੇ weapon
Or was were they aware of his operations before that?
Police ਦੇ ਵਿੱਚ ਮੈਮ ਕਾਫੀ ਬੰਦੇ ਐਬਸੈਂਟੀਜ਼ ਹੁੰਦੇ ਨੇ ਸਾਡੇ ਕੋਲ।
Matlab they didn't get wind of his activities.
ਹਾਂ ਹਾਂ, But ਉਹ ਨਹੀਂ ਇਦਾਂ ਤੁਸੀਂ ਪਤਾ ਲੱਗ ਸਕਦਾ ਵੀ ਉਹ they are involved in some criminal activity or not, but ਜਦੋਂ ਇਹ ਪੰਜ ਬੰਦੇ ਫੜੇ ਗਏ ਫਿਰ ਪਤਾ ਲੱਗ ਗਿਆ।
ਅੱਛਾ, ਇਹਨਾਂ
ਜਿਹੜੇ ਫਾਦਰ ਸਾਹਿਬ
ਕਹਿੰਦੇ
ਦਾ ਕੋਈ ਗੈਂਗ ਆਫੀਸ਼ੀਅਲੀ ਗੈਂਗ ਵਾਰ ਦੇ ਲਈ ਸਿਰਫ ਹੋਇਆ ਸੀਗਾ ਜਾਂ ਫਿਰ ਇਸ ਤੋਂ ਇਲਾਵਾ ਜੇ ਤੁਸੀਂ ਦੱਸ ਰਹੇ ਹੋ ਦੋ ਹੋਰ ਇਹਨਾਂ ਨੇ ਵਾਰਦਾਤਾਂ ਕਰਨੀਆਂ ਸੀਗੀਆਂ, ਇਸ ਤੋਂ ਇਲਾਵਾ ਕੋਈ ਇਹਨਾਂ ਦੀ ਜਾਣਕਾਰੀ ਇਹਨਾਂ ਨੇ ਦਿੱਤੀ ਹੈਗੀ ਕਿ ਹੋਰ ਕਿਤੇ ਕਿਤੇ ਅਹ, ਜਿਹੜਾ ਕਰ ਚੁੱਕੇ ਨੇ ਜਾਂ ਫਿਰ ਕਰਨ ਵਾਲੇ ਸੀਗੇ?
ਸੀ ਉਹ
ਮੈਂ ਸਮਝਿਆ ਨਹੀਂ ਕਿਦਾਂ ਕੀ ਕਹਿ।
ਮਤਲਬ ਕਿ ਤੁਸੀਂ ਕਹਿ ਰਹੇ ਹੋ ਕਿ ਦੋ ਜਗ੍ਹਾ ਹੋਰ ਇਹਨਾਂ ਨੇ ਵਾਰਦਾਤਾਂ ਕਰ- ਕਰਨੀਆਂ ਸੀਗੀਆਂ ਵੱਡੀਆਂ, ਤੇ ਉਸ ਤੋਂ ਇਲਾਵਾ ਹੂੰ ਤੇ ਇਸ ਤੋਂ ਇਲਾਵਾ ਤੁਸੀਂ ਕਹਿ ਰਹੇ ਹੋ ਗੈਂਗ ਵਾਰ ਵੀ?
ਜੀ ਜੀ, ਮੈਂ ਕਹਿ ਰਿਹਾ ਜਿਹੜੇ ਇਹਨਾਂ ਨੂੰ ਦਿੱਤੇ ਗਏ ਸੀ। ਇੱਕ ਇਹ ਤੋਂ ਇਲਾਵਾ ਮੈਂ ਕਹਿ ਰਿਹਾ ਵੀ ਇਹਨਾਂ ਨੇ ਬੈਂਕ ਵੀ ਲੁੱਟਣੀ ਸੀ।
ਬੈਂਕ ਕਿਹੜਾ ਸੀਗਾ ਸਰ? ਕਿ ਆਪਣੇ ਇਲਾਕੇ ਦਾ ਸੀਗਾ ਜਾਂ ਕਿਤੇ ਬਾਹਰ?
ਉਹ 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 ਸਾਡੇ ਇਲਾਕੇ ਦਾ।
ਗੈਂਗ ਵਾਰ ਵੀ ਇਹਨਾਂ ਨੇ ਕਰਨੀ ਸੀਗੀ ਜਿਹੜੀ ਤੁਸੀਂ ਕਹਿ ਰਹੇ ਹੋ?
ਹਾਂਜੀ ਹਾਂਜੀ
ਅੱਛਾ, ਉਹ ਜਲੰਧਰ ਦੇ ਆਪਣੇ ਇਲਾਕੇ ਦੀ ਗੱਲ।
ਹਥਿਆਰ
ਜੀ,
ਜਿਹੜੇ ਫਾਦਰ ਸਾਹਿਬ ਸੀ ਇਹਨਾਂ ਦੇ, ਉਹ ਨੈਚੁਰਲ ਡੈਥ ਨਾਲ ਸੀ ਜਾਂ ਕੋਈ
ਨੈਚੁਰਲ ਐਕਸੀਡੈਂਟਲ ਡੈਥ। ਹਾਂਜੀ,
ਅਹ ਜਿਹੜੇ ਹਥਿਆਰ ਬਰਾਮਦ ਕੀਤੇ ਨੇ, ਇਹਨਾਂ ਨੂੰ ਪ੍ਰੋਵਾਈਡ ਬਾਹਰੋਂ ਆ- ਅਮ, ਕਰਵਾਏ ਗਏ ਜਾਂ ਇੱਥੇ ਹੀ ਇਹਨਾਂ ਆਪ ਲੈਣ ਜਾ ਕੇ ਜਿੱਥੋਂ
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਅਸੀਂ ਕਰਾਂਗੇ ਇਹਨੂੰ ਇਨਵੈਸਟੀਗੇਟ।
ਤੇ ਜਿਹੜੇ
ਸਾਰੇ ਇੰਡੀਅਨ ਮੇਡ ਨੇ?
ਸੌਰੀ?
ਸਾਰੇ ਇੰਡੀਅਨ ਮੇਡ ਨੇ?
ਹਾਂ, ਇਹ ਤਾਂ ਇੰਡੀਅਨ ਮੇਡ ਵੈਪਨਸ ਨੇ ਸਰ।
Sir, ਇੱਕ question ਹੈ ਜੀ। Every second day we are hearing of the involvement of people sitting overseas in uh, literally running gang, gangs in Punjab. So people like Goldy Brar and Vikram Brar, who already on the uh, must must wanted list, Ravi Balachauriya is in jail. How are we continuing to uh, unabashedly operate these gangs like this? And why is no operation being uh, uh, done to tackle that?
Madam, ਜਿੱਦਾਂ ਨਹੀਂ, I I am just coming to that only.
Because it's growing every day.
ਜਿੱਦਾਂ ਜਿੱਦਾਂ ਟੈਕਨੋਲੋਜੀ ਵਧੀ ਜਾਂਦੀ ਹੈਗੀ ਆ, ਉਹਦੇ ਦੋਨੇ ਆਫਟਰ ਇਫੈਕਟਸ ਨੇ, ਚੰਗੇ ਵੀ ਮਾੜੇ ਵੀ। ਹੁਣ ਜਿਹੜਾ ਕ੍ਰਿਮੀਨਲ ਹੈਗਾ ਉਹਨੂੰ ਦੂਜੇ ਤਰੀਕੇ ਨਾਲ ਯੂਜ਼ ਕਰਦਾ, ਜਿਹੜਾ ਚੰਗਾ ਬੰਦਾ ਉਹਨੂੰ ਦੂਜੇ ਤਰੀਕੇ ਨਾਲ ਯੂਜ਼ ਕਰਦਾ। ਸੋ ਇਹਦੇ ਲਈ ਹੁਣ ਇਹ ਸਾਰਾ ਜਿਹੜਾ ਐਪਸ ਚੱਲਦੀਆਂ ਹੈਗੀਆਂ ਸਾਡੇ ਕੋਲ, ਵਰਚੁਅਲ ਨੰਬਰ ਚੱਲਦੇ ਹੈਗੇ ਆ, ਉੱਥੋਂ ਇਹ ਆਪਰੇਟ ਕਰਦੇ ਆ ਸਾਰੇ ਜਿਹੜੇ ਬੰਦੇ ਹੈਗੇ ਆ। ਔਰ ਅਸੀਂ ਲਗਾਤਾਰ ਕਈ ਮੋਡਿਊਲ ਪੰਜਾਬ ਪੁਲਿਸ ਲਗਾਤਾਰ ਬਸਟ ਕਰ ਚੁੱਕੀ ਹੈ, ਲਗਾਤਾਰ ਕਰ ਰਹੀ ਹੈਗੀ ਹੈ। ਔਰ ਇਹ ਸਾਹਮਣੇ ਬਿਲਕੁਲ ਆਉਂਦਾ ਹੈਗਾ ਵੀ ਇਹ ਜਿਹੜੇ ਵਰਚੁਅਲੀ ਇਹ ਇੱਕ ਦੂਜੇ ਨਾਲ ਕਨੈਕਟਡ ਰਹਿੰਦੇ ਹੈਗੇ ਆ, ਉਹਦੇ ਕਰਕੇ ਇਹਨਾਂ ਦਾ ਨੈਟਵਰਕ ਚੱਲਦਾ ਰਹਿੰਦਾ।
Thank you.
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.